ਅਥਾਹ ਅਥਾਹ ਥਾਹ ਨਹੀਂ ਪਾਵਾ।
ਅਥਾਹ ਉਹ ਹੁਕਮ ਅਥਾਹ ਹੈ।
ਥਾਹ ਨਹੀਂ ਪਾਵਾ।
ਹੁਕਮ ਕੀ ਕਰ ਰਿਹਾ, ਕੀ ਕਰੂਗਾ, ਕੀ ਕਿੰਨੀ ਕਰਦੀ ਉਹ ਚ ਸਮਰੱਥਾ ਹੈ। ਇਹ ਗੱਲ ਨਹੀਂ ਕੋਈ ਦੱਸ ਸਕਦਾ, ਗੱਲ ਦਾ ਅੰਦਾਜ਼ਾ ਨਹੀਂ ਕੋਈ ਲਾ ਸਕਦਾ। ਉਹ ਅਥਾਹ ਹੈ ਔਰ ਅਥਾਹ ਰਹੂਗਾ, ਥਾਹ ਨਹੀਂ ਕੋਈ ਪਾ ਸਕਦਾ।
ਉਹ ਅਥਾਹ ਇਹ ਥਿਰ ਨਾ ਰਹਾਵਾ।
ਜਿੰਨਾ ਚਿਰ ਉਹ ਅਥਾਹ ਹੈ ਓਨਾ ਚਿਰ ਥਿਰ ਕਿਵੇਂ ਹੋ ਜਾਊਗਾ? ਇਹ ਜੇ ਥਾਹ ਪਾਉਂਦਾ ਰਹੂ ਥਿਰ ਨਹੀਂ ਰਹਿ ਸਕਦਾ। ਜੇ ਥਾਹ ਪਾਉਣ ਦੀ ਕੋਸ਼ਿਸ਼ ਕਰਦਾ ਰਹੂ ਜਿੰਨਾ ਚਿਰ, ਓਨਾ ਚਿਰ ਥਿਰ ਨਹੀਂ ਰਹਿ ਸਕਦਾ। ਜੋਗੀ ਥਾਹ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੋਗੀ ਥਾਹ ਪਾਉਣ ਦੀ ਕੋਸ਼ਿਸ਼, ਮਾਲਾ ਵਾਲਾ ਥਾਹ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਭਗਤਾਂ ਤੋਂ ਥਾਹ ਪਵਾਈ ਹੋਈ ਆ ਉਹਨਾਂ ਨੇ। ਧਰੂ ਨੇ ਇਸ ਤਰੀਕੇ ਨਾਲ ਭਗਤੀ ਕਰੀ ਦਿਖਾਈ ਹੈ, ਇੱਕ ਲੱਤ ਭਾਰ ਹੋ ਕੇ ਸ੍ਰਿਸ਼ਟੀ ਡੋਲ ਗਈ ਸਾਰੀ, ਅਪਸੈਟ ਕਰ ਦੂੰ ਮੈਂ ਸਾਰੀ, ਨਸ਼ਟ ਕਰ ਦੂੰ ਸ੍ਰਿਸ਼ਟੀ, ਨਹੀਂ ਮੇਰੀ ਗੱਲ ਸੁਣ ਔਰ ਮੰਨ। ਥਾਹ ਪਾਈ ਹੈ ਨਾ, ਜਿੰਨੀ ਤੇਰੀ ਸ਼ਕਤੀ ਹੈ ਉਹਦੇ ਨਾਲੋਂ ਮੇਰੀ ਸ਼ਕਤੀ ਜ਼ਿਆਦਾ ਹੋ ਗਈ। ਭਗਤੀ ਹੈ, ਇਹਨੂੰ ਕੌਣ ਕਹਿੰਦਾ ਭਗਤੀ? ਇਹ ਸ਼ਰੀਕਤ ਹੈ, ਸ਼ਰੀਕਤ। ਤੇਰੀ ਸ਼ਕਤੀ ਕਿੰਨੀ ਹੈ? ਤੂੰ ਗੱਡੀ ਨੂੰ ਧੱਕਾ ਲਾ ਕੇ ਚਲਾ ਰਿਹਾ, ਮੈਂ ਬ੍ਰੇਕਾਂ ਲਾ ਰਿਹਾ, ਮੈਂ ਪਿੱਛੇ ਨੂੰ, ਇੰਜਣ ਅੱਗੇ ਨੂੰ ਖਿੱਚ ਰਿਹਾ, ਮੈਂ ਪਿੱਛੇ ਨੂੰ ਖਿੱਚ ਰਿਹਾ। ਜੇ ਤਾਂ ਮੈਂ ਗੱਡੀ ਰੋਕ ਲਈ, ਇੰਜਣ ਚੱਲਦਾ, ਇੰਜਣ ਜਾਂ ਤਾਂ ਬੰਦ ਹੋ ਗਿਆ ਜਾਂ ਫਿਰ ਟਾਇਰ ਘਸੀ ਗਏ, ਫਿਰ ਤਾਂ ਮੈਂ ਤਕੜਾ। ਜਦ ਗੱਡੀ ਦੇਖਿਆ ਵੀ ਡੋਲਦੀ ਹੈ ਹੁਣ, ਵਿਸ਼ਨੂੰ ਹੱਥ ਬੰਨ੍ਹ ਤੇ ਵਿਸ਼ਨੂੰ ਨੂੰ ਕਹਿੰਦੇ ਆ ਕੇ। ਐ ਤਾਂ ਕਹਾਣੀਆਂ ਨੇ, ਇਹਨੂੰ ਭਗਤੀ ਕਹਿੰਦਾ ਕੌਣ ਹੈ? ਇਹ ਭਾਣਾ ਮੰਨਣ ਵਾਲੀ ਗੱਲ ਹੈ, ਆਪਣਾ ਭਾਣਾ ਮਨਾਉਣ ਵਾਲੀ ਗੱਲ ਹੈ ਇਹ। ਤੇ ਉਹ ਲੋਕਾਂ ਨੇ ਕਹਿਣਾ ਹੀ ਸੀ ਰੱਬ ਨੂੰ ਬਸ ਕੀਤਾ ਕਰ ਲਿਆ। ਉਹ ਵੀ ਠੀਕ ਕਹਿੰਦੇ ਨੇ ਵੀ ਬਸ ਕਰ ਲਿਆ, ਕੰਟਰੋਲ ਕਰ ਲਿਆ ਆਪਣੇ। ਉਹ ਠੀਕ ਕਹਿੰਦੇ ਨੇ ਵੀ ਧੰਨੇ ਦੇ ਫਿਰ ਉਹ ਗਊਆਂ ਚਾਰੀਆਂ ਕ੍ਰਿਸ਼ਨ ਨੇ ਰੱਖੇ ਛੱਡੇ, ਕੀਤਾ ਉਹ ਕੀਤਾ, ਤੇ ਇਹੀ ਕਹਿਣਗੇ, ਹੋਰ ਕੀ ਕਹਿਣਗੇ? ਇਹ ਸਾਰੀਆਂ ਝੂਠਿਆਂ ਦੀਆਂ ਗੱਲਾਂ ਨੇ, ਝੂਠੀਆਂ। ਨਾਲੇ ਕ੍ਰਿਸ਼ਨ ਤਾਂ ਵਿਚਾਰਾ ਨੰਗਾ ਹੀ ਛੱਡੂਗਾ, ਹੋਰ ਕਰੂਗਾ ਕੀ? ਗੁਰਬਾਣੀ ਦਾ ਕ੍ਰਿਸ਼ਨ ਕਾਲੇ ਨੂੰ ਮੰਨਦੀ ਹੈ, ਕਾਲਾ ਤਾਂ ਮਨ ਹੁੰਦਾ। ਕਾਲਾ ਉਹ ਹੁੰਦਾ ਜਿਹਨੂੰ ਕਲੰਕ ਲੱਗਿਆ ਹੋਇਆ ਹੋਵੇ, ਕਲੰਕਿਤ ਹੋਵੇ। ਉਹ ਕਹਿੰਦਾ ਮੂੰਹ ਕਾਲਾ ਕਰ ਦੋ ਇਹਦਾ, ਤੈਂ ਮੂੰਹ ਕਾਲਾ ਕਰਾ ਲਿਆ ਜਾਂ ਮੂੰਹ ਕਾਲਾ ਕਰਤਾ ਸਾਡਾ ਖਾਨਦਾਨ ਦਾ, ਤਾਂ ਕਲੰਕ ਹੈ ਮੂੰਹ ਕਾਲਾ ਹੋਣਾ ਤਾਂ।
ਉਹ ਕਲੰਕ ਦਾ ਧੋਣ ਆਇਆ ਹੈ। ਕੋ ਕੋ ਨਾ ਕਲੰਕ ਗਇਓ ਰਾਮ ਨਾਮ ਲੇਤ ਹੀ। ਰਾਮ ਨਾਮ ਜੇ ਲੈ ਲਵੇ, ਪ੍ਰਾਪਤ ਕਰ ਲਵੇ, ਕਿਤੋਂ ਇਹਨੂੰ ਮਿਲ ਜਵੇ, ਰਾਮ ਨਾਮ ਪਹਿਲਾਂ ਟੋਲ ਲਵੇ, ਖੋਜ ਲਵੇ, ਸਮਝ ਲਵੇ, ਫਿਰ ਪ੍ਰਾਪਤ ਕਰ ਲਵੇ, ਕਲੰਕ ਚਲਾ ਜਾਂਦਾ। ਫਿਰ ਕ੍ਰਿਸ਼ਨ ਕ੍ਰਿਸ਼ਨ ਨਹੀਂ ਰਹਿ ਜਾਂਦਾ। ਕ੍ਰਿਸ਼ਨ ਤਾਂ ਇੱਕ ਜੀਵਾ ਸਾਰੀ ਇੱਕ ਆਦਮੀ ਹੈ। ਹਰ ਕੀਟ ਕ੍ਰਿਸ਼ਨ, ਹਰ ਪਤੰਗ ਕ੍ਰਿਸ਼ਨ ਹੈ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਉਪਾਏ, ਕਰੋੜਾਂ ਕ੍ਰਿਸ਼ਨ ਵਰਗੇ ਕੀੜੇ ਪੈਦਾ ਕੀਤੇ। ਕੀੜਾ ਕ੍ਰਿਸ਼ਨ ਮਤਲਬ ਦੇਹਧਾਰੀ ਹੈ। ਕੀਟ ਦੇਹਧਾਰੀ ਨੂੰ ਕਹਿੰਦੇ ਨੇ। ਜੇ ਦੇਹਧਾਰੀ ਨਹੀਂ ਫਿਰ ਰਾਮ ਹੈ। ਰਾਮ ਨੂੰ ਕੀਟ ਨਹੀਂ ਕਿਹਾ ਹੋਇਆ ਗੁਰਬਾਣੀ 'ਚ, ਕ੍ਰਿਸ਼ਨ ਨੂੰ ਕੀਟ ਕਿਹਾ ਹੈ। ਕ੍ਰਿਸ਼ਨ ਔਰ ਰਾਮ ਦੋਏ ਰਲ ਕੇ ਇੱਕ ਹੁੰਦੇ ਨੇ, ਵਰਨਾ ਦੋਏ ਅੱਧੇ ਅੱਧੇ ਨੇ। ਨਾ ਰਾਮ ਪੂਰਾ ਨਾ ਕ੍ਰਿਸ਼ਨ ਪੂਰਾ। ਅੰਦਰਲੇ ਦਾ ਨੋ ਰਾਮ ਹੈ ਜਿਹੜਾ ਸਾਹ ਲੈਂਦਾ, ਜਿਹੜਾ ਤ੍ਰਿਕੁਟੀ 'ਚ ਭੱਜਿਆ ਹੈਗਾ ਸਰੀਰ ਵਰਤਦਾ ਕ੍ਰਿਸ਼ਨ। ਇਸ ਕਰਕੇ ਦਸਮ ਪਾਤਸ਼ਾਹ ਨੇ ਦੋਏ ਤਖੱਲਸ ਵਰਤੇ ਨੇ। ਜੇ ਸੰਸਾਰੀ ਗਿਆਨ ਦੀ ਗੱਲ ਕਰਦੇ ਨੇ, ਜ਼ਿਆਦਾ ਆਪਣਾ ਤਖੱਲਸ ਵਰਤਦੇ ਨੇ
ਕ੍ਰਿਸ਼ਨ।
ਸਿਆਮ।
ਸਿਆਮ ਸਿਆਮ।
ਸਿਆਮ ਔਰ ਕ੍ਰਿਸ਼ਨ ਇੱਕੋ ਹੀ ਅਰਥ ਰੱਖਦੇ ਨੇ।
ਹੂੰ।
ਸਿਆਮ ਦਾ ਮਤਲਬ ਵੀ ਕਾਲਾ ਹੁੰਦਾ, ਕ੍ਰਿਸ਼ਨ ਦਾ ਮਤਲਬ ਵੀ ਕਾਲਾ। ਸਿਆਮ ਵੀ ਕਾਲੇ ਨੂੰ ਕਹਿੰਦੇ ਨੇ, ਕ੍ਰਿਸ਼ਨ ਵੀ ਕਾਲੇ ਨੂੰ। ਸਾਂਵਲਾ, ਸਾਂਵਲਾ ਨਹੀਂ ਕਹਿੰਦੇ, ਸਾਂਵਲਾ ਵੀ ਕਾਲਾ ਹੀ ਹੁੰਦਾ। ਕਹਿੰਦਾ ਸਾਂਵਲਾ ਰੰਗ ਆ ਥੋੜਾ ਜਿਹਾ ਕਣਕ ਵਰਗਾ ਜਿਹਾ, ਚਿੱਟਾ ਨਹੀਂ
ਕਾਲਾ ਮਿਕਸ,
ਕਾਲਾ।
ਕਾਲਾ ਮਿਕਸ ਹੈ ਉਹਦੇ 'ਚ।
ਹਾਂ, ਪਰਦਾ ਪਿਆ ਹੈ ਨਾ। ਚੰਦਰਮੇ ਦੀ ਲਾਈਟ ਦੇ ਵਿੱਚ ਹਨੇਰਾ ਹੁੰਦਾ, ਹਨੇਰੇ ਦਾ ਪੂਰਾ ਨਾਸ ਨਹੀਂ ਕਰਦੀ, ਥੋੜੀ ਜਿਹੀ ਦੂਰ ਤੱਕ ਚੱਲ ਹੁੰਦਾ, ਅੱਗੇ ਜਾ ਕੇ ਨਹੀਂ ਦੀਂਦਾ। ਸੂਰਜ ਦੀ ਲਾਈਟ ਪੂਰੇ ਤੌਰ ਤੇ ਹਨੇਰੇ ਦਾ ਨਾਸ ਕਰਦੀ ਹੈ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕ੍ਰਿਸ਼ਨ ਨੂੰ ਕੀੜਾ ਮੰਨਿਆ ਇਹਦਾ ਉਹਨਾਂ ਸਾਰੇ ਹੀ ਕ੍ਰਿਸ਼ਨ ਨੇ, ਜਿੰਨੇ ਕੀਟ ਨੇ, ਜਿੰਨੇ ਜੀਵ ਜੰਤ ਨੇ, ਜੀਵ ਜੰਤ ਜਿੰਨੇ ਨੇ ਸਭ ਕ੍ਰਿਸ਼ਨ ਨੇ।
ਜੀਵਨ।
ਕਿਤੇ ਰਾਮ ਸੇ, ਦੇਖੋ ਰਾਮ ਸੇ ਰਾਮ ਕੀਟ ਨਹੀਂ ਹੈ, ਸਭੇ ਘਟ ਰਾਮ ਬੋਲੇ। ਕਿਤੇ ਰਾਮ ਸੇ ਮੇਟ ਡਾਰੇ ਉਪਾਏ, ਉਪਾਏ ਔਰ ਮੇਟ ਤੇ ਉਪਾਅ ਕੀ? ਉਹਦੀ ਜਾਂ ਜੋਤ ਬਾਹਰ ਆਈ ਹੈ, ਅਸਲ 'ਚ ਰਾਮ ਜਾਂ ਜਿਹੜਾ ਆਲੇ ਦੁਆਲੇ ਉਹਦੇ ਬਣਿਆ ਨਾ, ਉਹਦਾ ਬਾਹਰ ਲਾਈਟ ਆਈ ਹੈ, ਜਿਹਨੂੰ ਮਨ ਕਹਿੰਦੇ ਆ। ਰਾਮ ਦਾ ਮਨ ਜਾਂ ਬਾਹਰ ਮੁਖੀ ਹੋਇਆ, ਉਸੇ ਨੂੰ ਉਪਾਅ ਕਿਹਾ ਰਾਮ। ਉਹ ਉਪਾਅ ਹੈ ਰਾਮ, ਯਾਨੀ ਉਹਦਾ ਮਨ ਉਹਦੇ ਬਾਹਰ ਆ ਗਿਆ, ਉੱਪਰ ਆ ਗਿਆ। ਉਪਾਅ ਉੱਪਰ ਮਨ ਆ ਗਿਆ, ਅੰਦਰ ਰਾਮ ਹੋ ਗਿਆ। ਹੁਣ ਰਾਮ ਤਾਂ ਰਹਿ ਗਿਆ ਅੰਦਰ, ਮਨ ਜੋਤ ਆ ਗਈ ਬਾਹਰ, ਮਨੇ ਬਾਹਰ ਫਿਰਦਾ ਨਾ ਸਾਡਾ ਭੱਜਿਆ, ਮਨ ਬਾਹਰ ਹੈ, ਰਾਮ ਅੰਦਰ ਹੈ। ਇਸ ਕਰਕੇ ਜਿਹਦਾ ਸਰੀਰ ਤੇ ਰਾਜ ਹੈ, ਸੰਸਾਰ 'ਚ ਦਖਲ ਉਹੀ ਦੇ ਸਕਦਾ, ਕੁਝ ਉਹੀ ਕਰ ਸਕਦਾ। ਇਹ ਆਪਣੀ ਮਨਮਾਨੀ ਕ੍ਰਿਸ਼ਨ ਕਰ ਰਿਹਾ ਹੈ, ਮਨ ਆਪਣੀ ਮਨਮਾਨੀ ਕਰ ਰਿਹਾ ਹੈ, ਆਪਣੀ ਮਰਜ਼ੀ ਕਰ ਰਿਹਾ ਹੈ। ਰਾਮ ਲਾਚਾਰ ਹੈ, ਉਹ ਕਹੇ ਸਕਦਾ, ਸਮਝਾਏ ਸਕਦਾ, ਸਿੱਖਿਆ ਹੀ ਦੇ ਸਕਦਾ ਹੈ। ਮੰਨੇ ਨਾ ਮੰਨੇ, ਹੁਣ ਨਾ ਮੰਨਣਾ ਮੰਨਣਾ ਇਹਦੀ ਬਸ ਦੀ ਗੱਲ। ਜਿਵੇਂ ਆਪਾਂ ਕਹਿੰਦੇ ਨੇ ਵੀ ਮਨ ਨਹੀਂ ਮੰਨਦਾ, ਇਹ ਗੱਲ ਹਾਲਾਂਕਿ ਬਣਾਉਣ ਦੀ ਕੋਸ਼ਿਸ਼ ਕਰਦੇ ਪਰ ਮੰਨਦਾ ਨਹੀਂ, ਮਨ ਬਾਗੀ ਹੋ ਜਾਂਦਾ, ਬਾਗੀ ਤਾਂ ਹੈ ਉਹ, ਮਨੇ ਬਾਗੀ। ਹਾਂਜੀ,
ਉਹ ਅਥਾਹ ਏਥਰ ਨ ਰਹਾਵਾ।
ਜਿੰਨਾ ਚਿਰ ਉਹ ਅਥਾਹ ਹੈ ਔਰ ਅਥਾਹ ਰਹੂਗਾ ਹੀ, ਇੱਥੇ ਨਹੀਂ ਰਹਿ ਸਕਦਾ। ਉਹ ਅਥਾਹ ਰਹੂਗਾ ਹੀ ਰਹੂਗਾ। ਜਿੱਦਣੇ ਮੰਨ ਲਿਆ ਵੀ ਉਹ ਅਥਾਹ ਰਹੂਗਾ ਹੀ ਰਹੂਗਾ, ਮੈਂ ਉਹਦਾ ਥਾਹ ਪਾਉਣਾ ਨਹੀਂ, ਉਦੋਂ ਫਿਰ ਰਹੂਗਾ। ਜੇ ਉਹਦਾ ਅੰਤ ਕੋ ਪਾਵਣ ਜੋਗ ਹੈ, ਆਏ ਸੋ ਅੰਤ ਗਵਾਏ। ਜਿਹੜਾ ਥਾਹ ਪਾਉਣ ਗਿਆ, ਅਖੀਰ ਥਾਹ ਨਹੀਂ ਪਾ ਸਕਿਆ, ਗਵਾ ਕੇ ਆ ਗਿਆ। ਮਾਇਆ ਦੀ ਰਚਨਾ ਦਾ ਹੀ ਥਾਹ ਪਾਉਣ ਲੱਗ ਗਿਆ। ਕਹਿੰਦੇ ਨੇ ਬ੍ਰਹਮਾ ਨਲਕੀ 'ਚ ਵੜ ਗਿਆ। ਨਲਕੀ ਕਿਹੜੀ 'ਚ ਵੜ ਗਿਆ? ਜਿੱਥੋਂ ਰਸ ਆ ਰਿਹਾ ਸੀ ਨਲਕੀ 'ਚ, ਗਰਭ 'ਚੋਂ, ਵੀ ਇਹ ਇਧਰੋਂ ਰਸ ਆ ਰਿਹਾ, ਕੀ ਚੀਜ਼ ਬਣ ਕੇ ਆ ਰਹੀ ਹੈ, ਕਿਵੇਂ ਆ ਰਹੀ ਹੈ, ਜਿਹੜਾ ਸਰੀਰ ਬਣੀ ਜਾਂਦਾ। ਇਹਦੇ ਸਾਰੇ ਹੀ ਮਿਕਸ ਨੇ ਤੱਤ, ਕਿਵੇਂ ਮਿਕਸ ਹੋ ਰਹੇ ਨੇ, ਉੱਥੇ ਕੀ ਚੀਜ਼ ਮਿਕਸ ਕਰ ਰਹੀ ਹੈ? ਦੇਖੋ ਤੱਤ ਪੰਜ ਨੇ, ਪਰ ਉਹ ਰਸ ਪੰਜਾਂ ਦਾ ਮਿਕਸਚਰ ਬਣ ਕੇ ਆ ਰਿਹਾ। ਜਿਹਦਾ ਸਰੀਰ ਬਣਦਾ ਪੰਜੇ ਉੱਥੇ ਮਿਕਸ ਹੋਏ ਨੇ। ਹੱਡੀਆਂ ਕਿਹਚੋਂ ਨਿਕਲਦੀਆਂ ਨੇ? ਉਸੇ ਰਸ ਚੋਂ। ਵਾਲ ਕਿਹਦੇ ਬਣਦੇ ਨੇ? ਉਸੇ ਰਸ ਚੋਂ।
ਚਮੜਾ ਕਾਹ ਚੋਂ ਬਣਿਆ? ਉਸੇ ਰਸ ਚੋਂ। ਖੂਨ ਕਾਹ ਚੋਂ ਬਣਿਆ? ਉਸੇ ਰਸ ਚੋਂ। ਵਿੱਚ ਚਰਬੀ ਕਾਹ ਚੋਂ ਬਣੀ? ਉਸੇ ਰਸ ਚੋਂ। ਕੀ ਕਰਾਮਾਤ ਹੈ ਰਸ ਦੇ ਵਿੱਚ? ਇਹ ਚ ਵੜ ਗਿਆ, ਕਈ ਕਰੋੜ ਸਾਲ ਖੋਜ ਕਰਦਾ ਰਿਹਾ, ਇਹਦੀ ਉਹ ਨਹੀਂ ਸਮਝ ਆਈ। ਫੇਰ ਕਹਿੰਦੇ ਨੇਤ ਨੇਤ ਕਰਕੇ ਬਾਹਰ ਨਿਕਲਿਆ ਆ, ਬੇਅੰਤ ਬੇਅੰਤ ਕਹਿ ਕੇ ਬਾਹਰ ਨਿਕਲਿਆ। ਇਹ ਨਹੀਂ ਪਤਾ ਲੱਗਦਾ। ਨੇਤ ਨੇਤ ਮੁਖ ਚਾਰ ਬਤਾਵਾ। ਚਾਰ ਮੁਖੀ ਬ੍ਰਹਮਾ ਨੇ ਚਾਰ ਗਿਆਨ, ਜਿਹੜੇ ਚਾਰੇ ਪੈਰ ਕਾਇਮ ਨੇ ਜਿਹਦੇ, ਚਾਰੇ ਪੱਖ ਦਾ ਜਿਹਨੂੰ ਗਿਆਨ ਹੈ, ਉਹ ਬੇਅੰਤ ਬੇਅੰਤ ਕਹਿ ਕੇ ਬਾਹਰ ਨਿਕਲਿਆ। ਇਹ ਨਹੀਂ ਪਤਾ ਲੱਗ ਸਕਦਾ ਤੇਰਾ। ਸਾਨੂੰ ਲੋੜ ਵੀ ਕੀ ਹੈ ਪਤਾ ਲਾਉਣ ਦੀ? ਮਾਇਆ ਦੀ ਖੋਜ ਜਿੰਨੀ ਮਰਜ਼ੀ ਕਰਦੇ ਰਹੋ, ਕਦੇ ਐਸਾ ਹੋ ਨਹੀਂ ਸਕਦਾ ਕਿ ਸਾਰੀ ਖੋਜ ਮਾਇਆ ਦੀ ਆਦਮੀ ਕਰ ਲਵੇ। ਉਹ ਤੋਂ ਪਹਿਲਾਂ ਆਦਮੀ ਮਾਇਆ ਦੀ ਖੋਜ ਕਰੂਗਾ, ਆਦਮੀ ਨੇ ਆਪਣੇ ਆਪ ਨੂੰ ਨਸ਼ਟ ਕਰ ਲੈਣਾ।